ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਬੜੀ ਹੀ ਮਜ਼ੇਦਾਰ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ, ਜਿਹਦਾ ਨਾਮ ਹੈ ਚੋਰ ਬਾਦਸ਼ਾਹ। ਇੱਕ ਵਾਰ ਇੱਕ ਬਾਦਸ਼ਾਹ ਨੂੰ ਆਦਤ ਹੁੰਦੀ ਹੈ ਕਿ ਉਹ ਭੇਸ ਬਦਲ ਕੇ ਆਪਣੇ ਰਾਜ ਦੀ ਗਸ਼ਤ ਕਰਨ ਨਿਕਲਦਾ ਹੈ। ਇੱਕ ਵਾਰ ਇਸੇ ਤਰ੍ਹਾਂ ਹੀ ਉਹ ਰਾਤ ਨੂੰ ਗਸ਼ਤ ਕਰਨ ਨਿਕਲਿਆ ਹੁੰਦਾ ਹੈ ਤਾਂ ਉਹ ਕੀ ਦੇਖਦਾ ਕਿ ਪੰਜ ਬੰਦੇ ਲੁਕ ਛਿਪ ਕੇ ਜਾ ਰਹੇ ਹੁੰਦੇ ਆ। ਬਾਦਸ਼ਾਹ ਵੀ ਉਹਨਾਂ ਦੇ ਮਗਰ ਹੀ ਤੁਰ ਪੈਂਦਾ ਹੈ। ਉਹ ਬੰਦਿਆਂ ਨੂੰ ਜਦੋਂ ਪਤਾ ਲੱਗਦਾ ਵੀ ਕੋਈ ਨਵਾਂ ਬੰਦਾ ਸਾਡੇ ਵੱਲ ਆ ਰਿਹਾ, ਤਾਂ ਉਹਨੂੰ ਪੁੱਛਦੇ ਨੇ ਵੀ ਭਰਾਵਾ, ਤੂੰ ਕੌਣ ਹੈ? ਤਾਂ ਬਾਦਸ਼ਾਹ ਬੜੀ ਚਲਾਕੀ ਨਾਲ ਉੱਤਰ ਦਿੰਦਾ, ਕਹਿੰਦਾ, ਮੈਂ ਵੀ ਤੁਹਾਡੇ ਵਰਗਾ ਹੀ ਹਾਂ ਤੇ ਰਾਤ ਨੂੰ ਰੁਜ਼ਗਾਰ ਦੀ ਤਲਾਸ਼ 'ਚ ਨਿਕਲਿਆ ਹੋਇਆ। ਹੁਣ ਉਹ ਚੋਰਾਂ ਨੂੰ ਲੱਗਦਾ ਵੀ ਰਾਤ ਨੂੰ ਰੁਜ਼ਗਾਰ ਦੀ ਤਲਾਸ਼ 'ਚ ਨਿਕਲਿਆ, ਇਹਦਾ ਮਤਲਬ ਇਹ ਵੀ ਚੋਰ ਹੈ। ਬਾਦਸ਼ਾਹ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਤੁਸੀਂ ਆਪਣੇ ਨਾਲ ਸ਼ਾਮਲ ਕਰ ਲਓ ਤੇ ਆਪਾਂ ਰਲ ਕੇ ਚੋਰੀ ਕਰਾਂਗੇ। ਤਾਂ ਉਹ ਪੰਜ ਚੋਰ ਕਹਿੰਦੇ ਆ, ਕਹਿੰਦੇ ਵੀ ਸਾਡੇ ਪੰਜਾਂ ਦੇ ਵਿੱਚ ਇੱਕ ਇੱਕ ਖੂਬੀ ਹੈ, ਇਸ ਕਰਕੇ ਅਸੀਂ ਇਸ ਗਰੋਹ ਦੇ ਵਿੱਚ ਸ਼ਾਮਲ ਹਾਂ। ਵੀ ਜੇ ਤੇਰੇ 'ਚ ਕੋਈ ਖੂਬੀ ਹੈ ਤਾਂ ਤੂੰ ਵੀ ਸਾਨੂੰ ਦੱਸ ਦੀਂ, ਪਹਿਲਾਂ ਅਸੀਂ ਤੈਨੂੰ ਦੱਸਦੇ ਹਾਂ ਵੀ ਸਾਡੇ ਪੰਜਾਂ 'ਚ ਕੀ ਕੀ ਖੂਬੀਆਂ ਨੇ। ਬਾਦਸ਼ਾਹ ਸੁਣਨ ਲੱਗਦਾ। ਪਹਿਲਾ ਚੋਰ ਕਹਿੰਦਾ ਕਿ ਮੈਂ ਕੁੱਤਿਆਂ ਦੀ ਬੋਲੀ ਪਛਾਣ ਲੈਂਦਾ, ਇਸ ਕਰਕੇ ਕੁੱਤੇ ਜੋ ਵੀ ਬੋਲਦੇ ਆ ਮੈਨੂੰ ਪਤਾ ਲੱਗ ਜਾਂਦਾ ਹੈ, ਤੇ ਜੇ ਉਹ ਕੁਝ ਇਦਾਂ ਦੀ ਗੱਲ ਬੋਲਦੇ ਆ ਜਿਹੜੀ ਸਾਡੇ ਲਈ ਨੁਕਸਾਨਦਾਇਕ ਹੋਵੇ, ਮੈਂ ਬਾਕੀਆਂ ਨੂੰ ਦੱਸ ਦਿੰਦਾ ਤੇ ਅਸੀਂ ਬਚ ਸਕਦੇ ਹਾਂ। ਦੂਜਾ ਚੋਰ ਕਹਿੰਦਾ ਕਿ ਵੀ ਮੇਰੇ 'ਚ ਇਹ ਖੂਬੀ ਹੈ, ਚਾਹੇ ਜਿੱਡੀ ਮਰਜ਼ੀ ਉੱਚੀ ਦੀਵਾਰ ਹੋਵੇ, ਚਾਹੇ ਜਿੱਡਾ ਮਰਜ਼ੀ ਵੱਡਾ ਮਹਿਲ ਹੋਵੇ, ਮੈਂ ਉਹਦੇ ਤੇ ਬਿਨਾਂ ਪੌੜੀ ਤੋਂ ਚੜ੍ਹ ਜਾਂਦਾ। ਸਾਰੇ ਕਹਿੰਦੇ ਵੀ ਇਹ ਬਹੁਤ ਵਧੀਆ ਖੂਬੀ ਹੈ, ਇਸ ਕਰਕੇ ਸਾਨੂੰ ਇਹਦਾ ਬਹੁਤ ਲਾਭ ਹੁੰਦਾ ਹੈ। ਰਾਜਾ ਵੀ ਬੜਾ ਖੁਸ਼ ਹੁੰਦਾ ਹੈ। ਉਸ ਤੋਂ ਬਾਅਦ ਤੀਜੇ ਚੋਰ ਦੀ ਵਾਰੀ ਆਉਂਦੀ ਹੈ। ਉਹ ਕਹਿੰਦਾ ਵੀ ਮੇਰੇ 'ਚ ਜਿਹੜੀ ਖੂਬੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਗਰੋਹ ਵਾਸਤੇ, ਕਿਉਂਕਿ ਜਿੱਡੀ ਮਰਜ਼ੀ ਮੋਟੀ ਦੀਵਾਰ ਹੋਵੇ, ਜਿੱਦਾਂ ਦੇ ਮਰਜ਼ੀ ਸਮਾਨ ਨਾਲ ਉਹ ਬਣੀ ਹੋਵੇ, ਮੈਂ ਉਹਦੇ 'ਚ ਸੇਂਧ ਲਾ ਲੈਂਦਾ ਔਰ ਇੰਨੀ ਵਧੀਆ ਤਰੀਕੇ ਨਾਲ ਸੇਂਧ ਲਾਉਣਾ ਕਿ ਜੇ ਅੰਦਰ ਕੋਈ ਬੰਦਾ ਸੁੱਤਾ ਪਿਆ ਹੋਵੇ, ਉਹਨੂੰ ਖਬਰ ਤੱਕ ਨਹੀਂ ਲੱਗਦੀ। ਸਾਰੇ ਹੋਰ ਖੁਸ਼ ਹੁੰਦੇ ਆ, ਕਹਿੰਦੇ ਵੀ ਇਸ ਕਰਕੇ ਸਾਡੇ ਗਰੋਹ 'ਚ ਸ਼ਾਮਲ ਹੈ। ਉਸ ਤੋਂ ਬਾਅਦ ਚੌਥੇ ਚੋਰ ਦੀ ਵਾਰੀ ਆਉਂਦੀ ਹੈ। ਉਹ ਕਹਿੰਦਾ ਵੀ ਮੇਰੀ ਇਹ ਖੂਬੀ ਹੈ ਕਿ ਵੀ ਮੈਂ ਜਦੋਂ ਕਿਸੇ ਇੱਕ ਵਾਰੀ ਬੰਦੇ ਨੂੰ ਦੇਖ ਲਿਆ ਤੇ ਮੈਂ ਉਹਦੀ ਸ਼ਕਲ ਨਹੀਂ ਭੁੱਲਦਾ, ਤੇ ਚਾਹੇ ਮੈਂ ਉਹਨੂੰ ਰਾਤ ਦੇ ਹਨੇਰੇ 'ਚ ਹੀ ਕਿਉਂ ਨਾ ਦੇਖਿਆ ਹੋਵੇ। ਤੇ ਇਸ ਕਰਕੇ ਮੈਂ ਉਹਨਾਂ ਲੋਕਾਂ ਬਾਰੇ ਦੱਸ ਸਕਦਾ ਵੀ ਜਿਹੜੇ ਲੋਕ ਸਾਨੂੰ ਫੜ ਕੇ ਰਾਜੇ ਕੋਲ ਲੈ ਜਾਂਦੇ ਨੇ ਜਾਂ ਸਾਨੂੰ ਸਜ਼ਾ ਦਵਾ ਸਕਦੇ ਨੇ, ਮੈਂ ਉਹਨਾਂ ਦੀ ਪਛਾਣ ਰੱਖਦਾ ਤੇ ਜੇ ਕੋਈ ਇਦਾਂ ਦਾ ਬੰਦਾ ਸਾਨੂੰ ਮਿਲਦਾ ਤਾਂ ਅਸੀਂ ਉਹਦੇ ਤੋਂ ਬਚ ਜਾਂਦੇ ਹਾਂ। ਉਸ ਤੋਂ ਬਾਅਦ ਪੰਜਵੇਂ ਚੋਰ ਦੀ ਵਾਰੀ ਆਉਂਦੀ ਹੈ। ਉਹ ਕਹਿੰਦਾ ਵੀ ਮੇਰੀ ਸੁੰਘਣ ਸ਼ਕਤੀ ਬੜੀ ਕਮਾਲ ਦੀ ਹੈ, ਮੈਂ ਧਾਤਾਂ ਤੱਕ ਸੁੰਘ ਲੈਂਦਾ, ਨੋਟ, ਕਾਗਜ਼, ਸਿਆਹੀ, ਇਹ ਸਾਰੀਆਂ ਚੀਜ਼ਾਂ ਨੂੰ ਸੁੰਘ ਕੇ ਦੱਸ ਸਕਦਾ। ਇਸ ਕਰਕੇ ਮੈਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਜਗ੍ਹਾ ਤੇ ਨੋਟ ਦੱਬੇ ਹੋਏ ਨੇ, ਕਿਹੜੀ ਜਗ੍ਹਾ ਤੇ ਸੋਨਾ ਦੱਬਿਆ ਹੋਇਆ, ਕਿਹੜੀ ਜਗ੍ਹਾ ਤੇ ਖਜ਼ਾਨਾ ਦੱਬਿਆ ਹੋਇਆ, ਤੇ ਸਾਡੇ ਗਰੋਹ ਵਾਸਤੇ ਇਹ ਚੀਜ਼ਾਂ ਤਾਂ ਬਹੁਤ ਜ਼ਰੂਰੀ ਨੇ। ਹੁਣ ਉਹ ਸਾਰੇ ਜਣੇ ਰਲ ਕੇ ਨਵੇਂ ਆਏ ਚੋਰ ਨੂੰ ਪੁੱਛਦੇ ਨੇ ਵੀ ਤੂੰ ਦੱਸ ਤੇਰੇ 'ਚ ਕਿਹੜੀ ਖੂਬੀ ਹੈ ਵੀ ਅਸੀਂ ਤੈਨੂੰ ਆਪਦੇ ਗਰੋਹ 'ਚ ਸ਼ਾਮਲ ਕਰੀਏ। ਰਾਜਾ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸਦਾ ਤੇ ਕਹਿੰਦਾ ਕਿ ਜਿਹੜੀ ਖੂਬੀ ਮੇਰੇ 'ਚ ਹੈ ਉਹ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਉਹ ਬੜੇ ਹੈਰਾਨ ਹੁੰਦੇ ਨੇ ਵੀ ਇਹੋ ਜਿਹੀ ਕਿਹੜੀ ਖੂਬੀ ਹੈ ਤੇ ਸਾਨੂੰ ਵੀ ਪਤਾ ਲੱਗੇ।
ਰਾਜਾ ਕਹਿੰਦਾ ਵੀ ਮੇਰੀ ਦਾੜ੍ਹੀ 'ਚ ਸ਼ਕਤੀ ਹੈ, ਵੀ ਜਦੋਂ ਮੇਰੀ ਦਾੜ੍ਹੀ ਹਿਲਦੀ ਹੈ ਤਾਂ ਮੈਂ ਵੱਡੇ ਤੋਂ ਵੱਡੇ ਅਪਰਾਧ ਮਾਫ ਕਰਾ ਸਕਦਾ। ਚੋਰ ਬਹੁਤ ਹੈਰਾਨ ਹੁੰਦੇ ਆ। ਉਹ ਕਹਿੰਦੇ ਵੀ ਵਾਕਈ ਇਹੋ ਜਿਹੀ ਸ਼ਕਤੀ ਤਾਂ ਅਸੀਂ ਪਹਿਲਾਂ ਕਦੇ ਵੀ ਨਹੀਂ ਸੁਣੀ। ਵੀ ਠੀਕ ਹੈ, ਤੂੰ ਸਾਡੇ ਨਾਲ ਸ਼ਾਮਲ ਹੋਏਗਾ ਤਾਂ ਸਾਨੂੰ ਤਾਂ ਬਹੁਤ ਫਾਇਦਾ ਹੋਵੇਗਾ। ਜੇ ਕਦੇ ਅਸੀਂ ਚੋਰੀ ਕਰਦੇ ਫੜੇ ਗਏ ਤੇ ਤੂੰ ਸਾਡਾ ਅਪਰਾਧ ਮਾਫ ਕਰਾ ਸਕਦਾ। ਉਹ ਖੁਸ਼ੀ-ਖੁਸ਼ੀ ਉਹਨੂੰ ਆਪਦੇ ਗਿਰੋਹ 'ਚ ਸ਼ਾਮਲ ਕਰ ਲੈਂਦੇ ਨੇ। ਉਸ ਰਾਤ ਉਹਨਾਂ ਨੇ ਮਹਿਲ ਦੇ ਵਿੱਚ ਚੋਰੀ ਕਰਨ ਦਾ ਇਰਾਦਾ ਬਣਾਇਆ ਹੁੰਦਾ। ਉਹ ਹੁਣ 6 ਚੋਰ ਰਲ ਕੇ ਮਹਿਲ ਦੇ ਵਿੱਚ ਪਹੁੰਚਦੇ ਨੇ। ਪਹਿਲਾ ਚੋਰ ਕੁੱਤੇ ਦੀ ਆਵਾਜ਼ ਪਛਾਣ ਲੈਂਦਾ ਹੈ, ਉਹਦੀਆਂ ਗੱਲਾਂ ਸਮਝ ਸਕਦਾ ਹੈ ਤੇ ਉਹ ਸੁਣ ਕੇ ਦੱਸ ਦਿੰਦਾ ਹੈ ਵੀ ਇਸ ਵੇਲੇ ਕੁੱਤਾ ਕਹਿ ਰਿਹਾ ਵੀ ਸਾਰੇ ਲੋਕ ਸੁੱਤੇ ਹੋਏ ਨੇ। ਤੇ ਦੂਸਰਾ ਚੋਰ ਮਹਿਲ ਦੇ ਉੱਤੇ ਚੜ੍ਹ ਜਾਂਦਾ ਬਿਨਾਂ ਪੌੜੀ ਤੋਂ ਤੇ ਬਾਕੀ ਜਿਹੜੇ ਉਹਦੇ ਸਾਥੀ ਹੁੰਦੇ ਆ ਉਹਨਾਂ ਨੂੰ ਵੀ ਉੱਤੇ ਚੜ੍ਹਾ ਲੈਂਦਾ। ਤੇ ਤੀਸਰਾ ਚੋਰ ਸੁੰਘ ਕੇ ਦੱਸਦਾ ਕਿ ਕਿੱਥੇ ਖਜ਼ਾਨਾ ਪਿਆ। ਤੇ ਅਗਲਾ ਚੋਰ ਦੀਵਾਰ ਦੇ ਵਿੱਚ ਸੇਂਧ ਲਗਾਉਂਦਾ ਇੰਨੇ ਵਧੀਆ ਤਰੀਕੇ ਨਾਲ ਕਿ ਅੰਦਰ ਕਿਸੇ ਨੂੰ ਕੰਨੋ ਕੰਨ ਖਬਰ ਨਹੀਂ ਹੁੰਦੀ। ਇਸ ਤਰ੍ਹਾਂ ਸਾਰੇ ਚੋਰ ਰਲ ਕੇ ਖਜ਼ਾਨਾ ਲੁੱਟ ਲੈਂਦੇ ਨੇ। ਉਸ ਤੋਂ ਬਾਅਦ ਇੱਕ ਸੁਰੱਖਿਅਤ ਜਗ੍ਹਾ ਤੇ ਪਹੁੰਚਦੇ ਨੇ ਤੇ ਆਪੋ ਆਪਣਾ ਹਿੱਸਾ ਵੰਡ ਲੈਂਦੇ ਨੇ। ਜਿਹੜਾ ਨਵਾਂ ਚੋਰ ਹੁੰਦਾ ਉਹ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਇਸ ਤਰ੍ਹਾਂ ਕਰੋ, ਆਪਣਾ ਪਤਾ ਟਿਕਾਣਾ ਤਾਂ ਦੱਸ ਦਿਓ ਤਾਂ ਕਿ ਮੈਂ ਅਗਲੀ ਵਾਰ ਫੇਰ ਤੁਹਾਡੇ ਨਾਲ ਸ਼ਾਮਲ ਹੋ ਸਕਾਂ। ਉਹ ਕਹਿੰਦੇ ਠੀਕ ਹੈ। ਸਾਰੇ ਆਪਣਾ ਪਤਾ ਟਿਕਾਣਾ ਉਹਨੂੰ ਦੱਸ ਦਿੰਦੇ ਨੇ। ਉਸ ਤੋਂ ਬਾਅਦ ਸਾਰੇ ਜਣੇ ਆਪਣਾ ਹਿੱਸਾ ਲੈ ਕੇ ਆਪੋ ਆਪਣੇ ਰਾਹ ਤੁਰ ਪੈਂਦੇ ਨੇ। ਅਗਲੀ ਸਵੇਰ ਖਜ਼ਾਨੇ ਦੀ ਚੋਰੀ ਬਾਰੇ ਖਬਰ ਫੈਲ ਜਾਂਦੀ ਹੈ। ਜਦੋਂ ਉਹ ਖਬਰ ਫੈਲਦੀ ਹੈ ਤਾਂ ਰਾਜਾ ਦਰਬਾਰ ਸਜਾਉਂਦਾ ਹੈ ਤੇ ਉੱਥੇ ਜਾ ਕੇ ਆਪਣੇ ਮੰਤਰੀਆਂ ਨੂੰ ਕਹਿੰਦਾ ਹੈ ਕਿ ਵੀ ਆਹ ਮੈਂ ਤੈਨੂੰ ਪਤਾ ਦੇ ਰਿਹਾ, ਫਲਾਨੀ ਜਗ੍ਹਾ ਜਾਓ ਤੇ ਇਸ ਇਸ ਨਾਮ ਦੇ ਬੰਦਿਆਂ ਨੂੰ ਫੜ ਕੇ ਲੈ ਕੇ ਆਓ। ਮੰਤਰੀ ਉਸੇ ਤਰ੍ਹਾਂ ਹੀ ਕਰਦੇ ਆ, ਆਪਣੇ ਸਿਪਾਹੀ ਭੇਜਦੇ ਆ ਤੇ ਉਹਨਾਂ ਨੂੰ ਫੜ ਕੇ ਲਿਆਉਂਦੇ ਆ। ਉਹ ਸਾਰੇ ਪੰਜਾਂ ਚੋਰਾਂ ਦਾ ਟਿਕਾਣਾ ਹੁੰਦਾ ਤੇ ਪੰਜੇ ਚੋਰਾਂ ਨੂੰ ਦਰਬਾਰ ਦੇ ਵਿੱਚ ਪੇਸ਼ ਕੀਤਾ ਜਾਂਦਾ। ਜਦੋਂ ਉਹ ਚੋਰ ਦਰਬਾਰ 'ਚ ਹਾਜ਼ਰ ਹੁੰਦੇ ਨੇ, ਉਹਨਾਂ 'ਚੋਂ ਜਿਹੜਾ ਪੰਜਵਾਂ ਚੋਰ ਹੁੰਦਾ, ਜਿਹੜਾ ਕਹਿੰਦਾ ਸੀ ਕਿ ਮੈਂ ਉਸ ਬੰਦੇ ਨੂੰ ਪਛਾਣ ਸਕਦਾ ਜਿਹਨੂੰ ਮੈਂ ਇੱਕ ਵਾਰੀ ਦੇਖ ਲਿਆ ਤੇ ਚਾਹੇ ਮੈਂ ਉਹਨੂੰ ਰਾਤ ਦੇ ਹਨੇਰੇ 'ਚ ਹੀ ਕਿਉਂ ਨਾ ਦੇਖਿਆ ਹੋਵੇ, ਉਹ ਪੂਰਾ ਹੈਰਾਨ ਹੋ ਜਾਂਦਾ ਤੇ ਉਹ ਬਾਕੀ ਚੋਰਾਂ ਨੂੰ ਵੀ ਦੱਸਦਾ ਵੀ ਆਪਣੇ ਨਾਲ ਜਿਹੜਾ ਰਾਤ ਛੇਵਾਂ ਚੋਰ ਸੀ ਉਹ ਕੋਈ ਹੋਰ ਨਹੀਂ ਸਗੋਂ ਬਾਦਸ਼ਾਹ ਸੀ। ਸਾਰੇ ਇੱਕ ਵਾਰ ਤਾਂ ਤਰਬਕ ਜਾਂਦੇ, ਕਹਿੰਦੇ ਵੀ ਇਹ ਤੂੰ ਕੀ ਬੋਲ ਰਿਹਾ? ਪਰ ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਜਿਹੜਾ ਦੋਸਤ ਹੈ ਉਹ ਕਦੇ ਧੋਖਾ ਨਹੀਂ ਖਾ ਸਕਦਾ, ਉਹ ਸੱਚ ਬੋਲਦਾ। ਤੇ ਉਹ ਡਰਦੇ ਡਰਦੇ ਅੱਗੇ ਜਾਂਦੇ ਨੇ ਤੇ ਬਾਦਸ਼ਾਹ ਨੂੰ ਸਲਾਮ ਕਰਦੇ ਨੇ। ਬਾਦਸ਼ਾਹ ਕਹਿੰਦਾ ਵੀ ਤੁਸੀਂ ਰਾਤ ਚੋਰੀ ਕੀਤੀ ਸੀ? ਤੇ ਉਹਨਾਂ ਨੂੰ ਪਤਾ ਹੁੰਦਾ ਵੀ ਬਾਦਸ਼ਾਹ ਨੂੰ ਵੀ ਪਤਾ ਹੈ, ਇਸ ਕਰਕੇ ਉਹ ਚੁੱਪਚਾਪ ਮੰਨ ਜਾਂਦੇ ਨੇ। ਕਹਿੰਦੇ ਹਾਂਜੀ, ਅਸੀਂ ਚੋਰੀ ਕੀਤੀ ਸੀ। ਬਾਦਸ਼ਾਹ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਕਿੰਨੇ ਜਣੇ ਸੀ? ਉਹ ਚੋਰ ਕਹਿੰਦੇ ਹਜ਼ੂਰ, ਅਸੀਂ 6 ਜਣੇ ਸੀ। ਬਾਦਸ਼ਾਹ ਕਹਿੰਦਾ ਵੀ ਪਰ ਤੁਸੀਂ ਤਾਂ 5 ਹੋ, ਛੇਵਾਂ ਜਣਾ ਦੱਸੋ ਕਿੱਥੇ ਹੈ? ਤੇ ਜਿਹੜਾ ਉਹ ਚੋਰ ਬੰਦੇ ਨੂੰ ਪਛਾਣ ਲੈਂਦਾ, ਉਹ ਕਹਿੰਦਾ ਵੀ, ਥੋੜਾ ਡਰਦਾ ਵੀ ਹੈ ਪਰ ਉਹ ਬੋਲ ਪੈਂਦਾ, ਕਹਿੰਦਾ ਵੀ ਬਾਦਸ਼ਾਹ ਜੀ, ਜਿਹੜੇ ਛੇਵਾਂ ਚੋਰ ਸੀ ਉਹ ਤਾਂ ਤੁਸੀਂ ਹੋ। ਹੁਣ ਦਰਬਾਰੀ ਬਹੁਤ ਹੈਰਾਨ ਹੋ ਜਾਂਦੇ ਆ, ਮੰਤਰੀ ਕ੍ਰੋਧਿਤ ਹੋ ਜਾਂਦੇ ਆ ਵੀ ਇਹ ਕੀ ਕਹਿ ਰਿਹਾ ਹੈ, ਪਰ ਰਾਜਾ ਸ਼ਾਂਤ ਰਹਿੰਦਾ।
ਰਾਜਾ ਮੁਸਕਰਾਉਂਦਾ ਤੇ ਕਹਿੰਦਾ ਵੀ ਠੀਕ ਹੈ, ਮੈਂ ਮੰਨ ਲਿਆ ਵੀ ਰਾਤ ਮੈਂ ਤੁਹਾਡੇ ਨਾਲ ਸ਼ਾਮਲ ਸੀ, ਪਰ ਤੁਸੀਂ ਹੁਣ ਇਹ ਦੱਸੋ ਵੀ ਹੁਣ ਕੀ ਕੀਤਾ ਜਾਵੇ? ਤਾਂ ਉਹ ਪੰਜੇ ਚੋਰ ਕਹਿੰਦੇ ਨੇ ਕਿ ਮਹਾਰਾਜ, ਅਸੀਂ ਪੰਜਾਂ ਚੋਰਾਂ ਨੇ ਆਪਣੇ ਆਪਣੇ ਹੁਨਰ ਨੂੰ ਸਫਲਤਾਪੂਰਵਕ ਪੇਸ਼ ਕੀਤਾ ਹੈ ਤੇ ਹੁਣ ਵਾਰੀ ਛੇਵੇਂ ਚੋਰ ਦੀ ਹੈ, ਉਹ ਆਪਣੀ ਦਾੜ੍ਹੀ ਦਾ ਕਮਾਲ ਦਿਖਾਏ। ਬਾਦਸ਼ਾਹ ਬਹੁਤ ਖੁਸ਼ ਹੁੰਦਾ ਤੇ ਉਹਨਾਂ ਨੂੰ ਕਹਿੰਦਾ ਵੀ ਠੀਕ ਹੈ, ਮੈਂ ਤੁਹਾਡੀ ਸਜ਼ਾ ਮਾਫ ਕਰਤੀ, ਪਰ ਅੱਗੇ ਤੋਂ ਇਹ ਚੋਰੀ ਚਕਾਰੀ ਵਾਲਾ ਕੰਮ ਛੱਡ ਦਿਓ ਤੇ ਆਪਣੇ ਹੁਨਰ ਨੂੰ ਕਿਸੇ ਸਹੀ ਜਗ੍ਹਾ ਤੇ ਲਗਾਓ, ਤੇ ਉਸ ਹੁਨਰ ਨੂੰ ਸਹੀ ਜਗ੍ਹਾ ਤੇ ਲਗਾਉਣ ਲਈ ਤੁਹਾਨੂੰ ਜਿਹੜੇ ਵੀ ਧਨ ਦੀ, ਜਿਹੜੀ ਵੀ ਮਦਦ ਦੀ ਲੋੜ ਹੋਏਗੀ, ਮੈਂ ਹਾਜ਼ਰ ਹਾਂ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।